ਜਿਹੜਾ ਉਹ ਪਾਣੀ ਹੈ ਨਾ, ਉਹ ਇਹੋ ਜਿਹਾ ਪਾਣੀ, ਉਹਦੇ ਵਿੱਚ ਜਾਨਵਰ ਵੀ ਵੜਨ ਤੋਂ ਕੰਨੀ ਕਤਰਾਉਂਦਾ ਹੈ। ਜਦੋਂ ਬੱਸ ਡਿੱਗ ਪਈ, ਕਿਸ ਤਰ੍ਹਾਂ ਚੀਕ ਸਾਹਿਬ ਨੇ ਛੱਬੀ ਜਨਵਰੀ ਨੂੰ ਮਹਾਸ਼ਾ ਸਿੰਘ ਨੂੰ ਸਨਮਾਨਿਤ ਕਰਨਾ ਤੇ ਖੇਡ ਕੇ ਬੰਦੇ ਨੇ ਕਿੰਨੇ ਲੋਕਾਂ ਦੀ ਜਾਨ ਬਚਾਈ। ਕਹਿੰਦਾ ਜਦੋਂ ਮੈਂ ਹਸਪੀਟਲ ਵਿੱਚ ਸਿਟੀ ਸਕੈਨ ਕਰਾਉਣ ਗਿਆ ਤਾਂ ਕਹਿੰਦਾ ਉੱਥੇ ਕੋਈ ਮੇਰੀ ਵਿਸ਼ੇਸ਼ ਸੁਣਵਾਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਮੇਰੀ ਪਿੰਡ ਦੇ ਭਾਈ ਮਹਾਸ਼ਾ ਸਿੰਘ ਜੀ ਉਹਨਾਂ ਦੇ ਕੋਲ ਬੈਠਾ, ਉਹਨਾਂ ਦੇ ਘਰੇ ਬੈਠਾ। ਇਹ ਮਹਾਸ਼ਾ ਸਿੰਘ ਉਹ ਵੀਰ ਹੈ ਜਿਹੜੇ ਨੇ ਅੱਜ ਤੋਂ ਕੁਝ ਦਿਨ ਪਹਿਲਾਂ ਜੀਵਨ ਸਿੰਘ ਵਾਲੇ ਜੋ ਨਾਲੇ ਵਿੱਚ ਬੱਸ ਡਿੱਗ ਪਈ ਸੀ ਅਤੇ ਕਾਫੀ ਸਵਾਰੀਆਂ ਦੀ ਜਾਨ ਉਹਦੇ ਵਿੱਚ ਚਲੀ ਗਈ, ਪਰ ਭਾਈ ਮਹਾਸ਼ਾ ਸਿੰਘ ਨੇ ਆਪਦੀ ਜਾਨ 'ਤੇ ਖੇਡ ਕੇ ਕਿੰਨੇ ਵੀਰਾਂ ਦੀ, ਭੈਣਾਂ ਦੀ, ਬੱਚਿਆਂ ਦੀ ਜਾਨ ਬਚਾਈ। ਮਹਾਸ਼ਾ ਸਿੰਘ ਮੇਰੇ ਪਿੰਡ ਦੇ ਨੇ, ਸਿੰਘਪੁਰੇ ਦੇ, ਅਤੇ ਉਸ ਬੱਸ ਵਿੱਚ ਸਵਾਰ ਸੀਗੇ। ਅਤੇ ਜਦੋਂ ਦੇਸ਼ਾਂ ਵਿਦੇਸ਼ਾਂ ਤੱਕ ਗੱਲ ਗਈ ਵੀ ਭਾਈ ਮਹਾਸ਼ਾ ਸਿੰਘ ਨੇ ਆਪਣੀ ਜਾਨ 'ਤੇ ਖੇਡ ਕੇ ਕਿੰਨੇ ਲੋਕਾਂ ਦੀ ਜਾਨ ਬਚਾਈ, ਅਤੇ ਉਹ ਵੀਡੀਓ ਵੀ ਵਾਇਰਲ ਹੋਈ ਅਤੇ ਬੜੇ ਲੋਕਾਂ ਦੇ ਮੈਨੂੰ ਕੈਨੇਡਾ, ਅਮੈਰੀਕਾ, ਇੰਗਲੈਂਡ, ਜਿੱਥੇ ਕਿਤੇ ਕੋਈ ਮੇਰੇ ਜਾਣ ਪਛਾਣ ਵਾਲੇ ਮੇਰੇ ਦੋਸਤ ਮਿੱਤਰ ਵੱਸਦੇ ਹੈ, ਸਾਰਿਆਂ ਨੇ ਆਖਿਆ ਵੀ ਪਿੰਡ ਸਿੰਘਪੁਰਾ ਦੇ, ਤੁਹਾਡੇ ਪਿੰਡ ਦੇ ਭਾਈ ਮਹਾਸ਼ਾ ਸਿੰਘ ਨੇ ਤੁਹਾਡੇ ਪਿੰਡ ਦਾ ਨਾਂ ਉੱਚਾ ਕੀਤਾ। ਬਾਕੀ ਭਾਈ ਇਹ ਬਹੁਤ ਵੱਡੀ ਹੈਲਪ ਸੀ। ਕੁਝ ਲੋਕ ਸਨ ਜਿਹੜੇ ਕੇਵਲ ਵੀਡੀਓ ਬਣਾਉਂਦੇ ਰਹਿ ਗਏ, ਚਲੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਤੱਕ ਇਹ ਗੱਲ ਪਹੁੰਚਾਈ, ਪਰ ਇੱਕ ਆਪਣੀ ਜਾਨ 'ਤੇ ਖੇਡ ਕੇ ਭਾਈ ਮਹਾਸ਼ਾ ਸਿੰਘ ਨੇ ਹੈਲਪ ਕੀਤੀ ਲੋਕਾਂ ਦੀ। ਉਹ ਜਿਹੜਾ ਉਹ ਪਾਣੀ ਹੈ ਨਾ, ਉਹ ਇਹੋ ਜਿਹਾ ਪਾਣੀ, ਉਹਦੇ ਵਿੱਚ ਜਾਨਵਰ ਵੀ ਵੜਨ ਤੋਂ ਕੰਨੀ ਕਤਰਾਉਂਦਾ ਹੈ। ਜਦੋਂ ਬੱਸ ਡਿੱਗ ਪਈ, ਕਿਸ ਤਰ੍ਹਾਂ ਚੀਕ ਚਿਹਾੜਾ ਪਿਆ। ਵੀਰ ਮਹਾਸ਼ਾ ਸਿੰਘ ਹਿੰਮਤੀ ਇਨਸਾਨ ਨੇ, ਕਿਉਂਕਿ ਵਾਹਿਗੁਰੂ ਦੀ ਇਹਨਾਂ ਘਰਾਣਿਆਂ 'ਤੇ ਕਿਰਪਾ ਹੈ। ਮੈਂ ਕਿਸੇ ਦੀ ਕੋਈ ਵਡਿਆਈ ਨਹੀਂ ਇੱਥੇ ਕਰ ਰਿਹਾ, ਪਰ ਜਿਹੜੀ ਸਾਡੇ ਗੁਰੂ ਨੇ ਵਡਿਆਈ ਦਿੱਤੀ, ਇੱਥੇ ਨੇੜੇ ਦਮਦਮਾ ਸਾਹਿਬ ਦੀ ਧਰਤੀ 'ਤੇ ਨਿਸ਼ਾਨਾ ਪਰਖਿਆ ਗਿਆ ਸੀ ਅਤੇ ਬਾਬਾ ਵੀਰ ਸਿੰਘ ਧੀਰ ਸਿੰਘ ਉਦੋਂ ਵੀ ਹਿੱਕ ਡਾਹ ਕੇ ਅੱਗੇ ਖੜ੍ਹੇ ਸੀ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲਿਆਉਣ ਦੀ ਗੱਲ ਚੱਲੀ, ਉਦੋਂ ਵੀ ਬਾਬਾ ਜੀਵਨ ਸਿੰਘ ਆਪਦੀ ਜਾਨ ਨੂੰ ਜੋਖਮ ਵਿੱਚ ਪਾ ਕੇ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਇਆ ਸੀ। ਅਤੇ ਆਮ ਘਰਾਣਿਆਂ ਵਿੱਚ ਵੱਸਦੇ, ਸਧਾਰਨ ਘਰਾਂ ਵਿੱਚ ਰਹਿੰਦੇ ਭਾਈ ਮਹਾਸ਼ਾ ਸਿੰਘ ਜਿਹੜੇ ਵਿਚਾਰੇ ਦਿਹਾੜੀ ਮਜ਼ਦੂਰੀ ਕਰਦੇ ਆ, ਅੱਜ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਅੱਜ ਵੀ ਇਹ ਕਿਤੇ ਦਿਹਾੜੀ 'ਤੇ ਕੰਮ ਕਰ ਰਹੇ ਸੀ। ਅਤੇ ਥੋੜ੍ਹੀ ਜਿਹੀ ਗੱਲਬਾਤ ਭਾਈ ਮਹਾਸ਼ਾ ਸਿੰਘ ਦੱਸਣਗੇ ਕਿ ਕਿਸ ਤਰ੍ਹਾਂ ਇਹਨਾਂ ਨਾਲ ਉੱਥੇ ਹਾਦਸਾ ਵਾਪਰਿਆ, ਕਿਸ ਤਰ੍ਹਾਂ ਇਹਨੇ ਉਹਨਾਂ ਵੀਰਾਂ ਦੀ, ਭੈਣਾਂ ਦੀ, ਬੱਚਿਆਂ ਦੀ ਜਾਨ ਬਚਾਈ। ਮਹਾਸ਼ਾ ਸਿੰਘ ਜੀ, ਦੱਸਿਓ ਤੁਸੀਂ ਮਾੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਸ ਦੁਰਘਟਨਾ ਨੂੰ ਲੈ ਕੇ ਸਤਾਈ ਤਰੀਕ ਵਾਲੀ ਨੂੰ ਬਹੁਤ ਮਹਿਸੂਸੀ ਵਾਲੀ ਗੱਲ ਹੈ।
ਨੇੜੇ ਕਰ ਲਿਓ।
ਅਤੇ ਉਸ ਦਿਨ ਦੁਰਘਟਨਾ ਹੋਈ ਹੈ, ਮੈਂ ਬੱਸ ਦੇ ਵਿੱਚ ਸੀ, ਸਿੰਗੋ ਤੋਂ ਚੜ੍ਹਿਆ ਸੀ, ਮੈਂ ਬਠਿੰਡਾ ਜਾ ਰਿਹਾ ਸੀਗਾ। ਅਤੇ ਜਦੋਂ ਬੱਸ ਪਲਟੀ ਹੈ ਜੀ, ਉਦੋਂ ਬਾਅਦ ਪਤਾ ਲੱਗਿਆ ਡਰੇਨ ਚੋਂ ਨਿਕਲ ਕੇ ਮੈਨੂੰ ਤਾਂ ਕਿ ਬੱਸ ਪਲਟ ਗਈ। ਪਹਿਲਾਂ ਸੀਸਾ ਮੈਂ ਤੋੜ ਕੇ ਬਾਹਰ ਨਿਕਲ ਕੇ ਸੀਸੇ ਭੰਨਣ ਦੀ ਕੋਸ਼ਿਸ਼ ਕਰੀ। ਉਦੋਂ ਬਾਅਦ ਜਿੰਨੇ ਵੀ ਬੱਚੇ ਸੀਗੇ ਵਿੱਚ, ਮੈਂ ਬੱਚੇ ਫੜਨ ਦੀ ਕੋਸ਼ਿਸ਼ ਕਰੀ। ਕਿਸੇ ਵੀ ਕਿਸੇ ਨੇ ਮੰਨ ਲਓ ਕੋਈ ਹੈਲਪ ਮੰਗੀ ਜਾਂ ਲਮਕਦਾ ਸੀ ਕੋਈ, ਉਸ ਨੂੰ ਵੀ ਕੱਢਣ ਦੀ ਕੋਸ਼ਿਸ਼ ਕਰੀ। ਜ਼ਿਆਦਾਤਰ ਬੱਚੇ ਕੱਢੇ ਆ ਜੀ, ਜਿੰਨੇ ਵੀ ਕੱਢ ਕੋਸ਼ਿਸ਼ ਕਰੀ। ਅਤੇ ਅੱਗੇ ਜੀ ਜੋ ਮੰਨ ਲਓ ਪ੍ਰਸ਼ਾਸਨ ਦੀ ਗੱਲ ਚੱਲਦੀ ਹੈ, ਜਿਵੇਂ ਡਾਕਟਰ ਸਾਹਿਬ ਕੋਲੇ ਗਏ ਸੀਗੇ, ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕਰੀ। ਮੈਂ ਐਂ ਕਰਕੇ ਸਿਟੀ ਸਕੈਨ ਦਾ ਲਿਖ ਦਿਓ ਜੀ, ਉਹ ਕਹਿੰਦੇ ਤੁਸੀਂ ਦਵਾਈ ਲਓ, ਠੀਕ ਆ ਤੁਸੀਂ। ਉਸ ਟਾਈਮ ਦੇ ਵਿੱਚ ਮੇਰਾ ਸਿਰ ਵੱਜਿਆ ਹੋਇਆ ਸੀ, ਘੁੰਮ ਰਿਹਾ ਸੀਗਾ, ਕਿਉਂਕਿ ਉਹ ਹਾਦਸਾ ਹੀ ਇਹੋ ਜਿਹਾ ਸੀਗਾ, ਬਹੁਤ ਭਿਆਨਕ, ਮਤਲਬ ਕਿ ਗਾਰ ਦੇ ਦਲਦਲ ਦੇ ਵਿੱਚੋਂ ਬੱਚੇ ਕੱਢੇ ਐ ਵਿੱਚ ਵੜ ਕੇ। ਅਤੇ
ਕਿੰਨੇ ਕੁ ਲੋਕ ਜਿਹੜੇ ਤੁਸੀਂ ਬਚਾਏ ਉਦੋਂ?
ਉਸ ਟਾਈਮ ਦੇ ਵਿੱਚ ਜੀ ਕੁਛ ਬੱਚੇ ਅਤੇ ਕਾਫੀ ਹੈ ਲੋਕਾਂ ਦੀ ਮਤਲਬ ਹੈਲਪ ਕਰੀ, ਬਾਰਾਂ ਤੇਰਾਂ ਬੱਚੇ।
ਜਿਹੜਾ ਵੀ ਮੰਨ ਲਓ ਕੋਈ ਮੰਨ ਲਓ ਰੌਲਾ ਪਾ ਰਿਹਾ ਸੀ, ਮੈਨੂੰ ਕੱਢੋ ਬਾਹਰ, ਕੱਢੇ ਤੁਸੀਂ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਉੱਤੋਂ ਹੈਲਪ ਕੋਈ ਨਹੀਂ ਆਈ, ਮਤਲਬ ਅੱਧਾ ਘੰਟਾ ਸਾਨੂੰ ਹੈਲਪ ਨਹੀਂ ਮਿਲੀ। ਪਿੰਡ ਵਾਲਿਆਂ ਦਾ ਧੰਨਵਾਦ ਕਰਦਾ, ਜੀਵਨ ਸਿੰਘ ਪਿੰਡ ਵਾਲੇ ਦਾ, ਉਹਨਾਂ ਨੇ ਸਾਨੂੰ ਪੌੜੀ ਦੀ ਹੈਲਪ ਦਿੱਤੀ ਤਾਂ ਤਾਂ ਕਰਕੇ ਬਾਹਰ ਨਿਕਲੀ ਹੈ ਜਨਤਾ।
ਵੀਰ ਮਹਾਸ਼ਾ ਸਿੰਘ ਦੱਸ ਰਿਹਾ ਸੀ ਪਿੰਡ ਜੀਵਨ ਸਿੰਘ ਵਾਲੇ ਦੀ ਸੰਗਤ ਮੌਕੇ ਤੇ ਪਹੁੰਚ ਗਈ। ਚਲੋ ਉਹਨਾਂ ਨੇ ਜਿੰਨੀ ਕੁ ਹੋ ਸਕੀ ਹੈਲਪ ਕੀਤੀ। ਬਹੁਤ ਲੋਕ ਸਨ ਚਲੋ ਜਿਨ੍ਹਾਂ ਨੇ ਨਾਲ ਕੋਈ ਹੱਥ ਵਟਾਉਣ ਦੀ ਕੋਸ਼ਿਸ਼ ਕੀਤੀ। ਇਹ ਵੀ ਆਪਾਂ ਜਾਣਦੇ ਹਾਂ ਵੀ ਕੜਾਕੇ ਦੀ ਠੰਡ ਸੀ ਉਸ ਦਿਨ ਤੇ ਮੀਂਹ ਵੀ ਪੈ ਰਿਹਾ ਸੀ। ਤੇ ਮੈਂ ਬੇਨਤੀ ਜਿਹੜੀ ਇੱਕ ਹੋਰ ਕਰਨੀ ਚਾਹੁੰਦਾ, ਜਿਵੇਂ ਵੀਰ ਮਹਾਸ਼ਾ ਸਿੰਘ ਨੇ ਦੱਸਿਆ, ਇਹ ਦੁਖਦਾਈ ਗੱਲ ਹੈ, ਇੰਨੀ ਆਪਦੀ ਜਾਨ ਤੇ ਖੇਡ ਕੇ ਬੰਦੇ ਨੇ ਕਿੰਨੇ ਲੋਕਾਂ ਦੀ ਜਾਨ ਬਚਾਈ। ਕਹਿੰਦਾ ਜਦੋਂ ਮੈਂ ਹੌਸਪੀਟਲ ਵਿੱਚ ਸਿਟੀ ਸਕੈਨ ਕਰਾਉਣ ਗਿਆ ਤਾਂ ਕਹਿੰਦਾ ਉੱਥੇ ਕੋਈ ਮੇਰੀ ਵਿਸ਼ੇਸ਼ ਸੁਣਵਾਈ ਨਹੀਂ ਹੋਈ। ਵੈਸੇ ਤਾਂ ਮੈਨੂੰ ਇਹ ਵੀ ਪਤਾ ਚੱਲਿਆ ਏ ਡੀ ਸੀ ਸਾਹਿਬ ਨੇ ਛੱਬੀ ਜਨਵਰੀ ਨੂੰ ਮਹਾਸ਼ਾ ਸਿੰਘ ਨੂੰ ਸਨਮਾਨਿਤ ਕਰਨਾ ਹੈ, ਤੇ ਅਸਲੀ ਸਨਮਾਨ ਤਾਂ ਇਹ ਹੈ ਵੀ ਇਹੋ ਜਿਹੇ ਗਰੀਬ ਬੰਦਿਆਂ ਦੀ ਬਾਂਹ ਫੜੀ ਜਾਵੇ ਜਿਹੜੇ ਆਪਦੀ ਜਾਨ ਤੇ ਖੇਡ ਕੇ, ਦੇਖੋ ਜਾਨ ਬਚਾਉਣਾ। ਮੈਂ ਇਹ ਸੋਚ ਰਿਹਾ ਸੀ ਜਿਨ੍ਹਾਂ ਨੂੰ ਬਚਾਇਆ ਮਹਾਸ਼ਾ ਸਿੰਘ ਨਾਲ ਉਹਨਾਂ ਦੀਆਂ ਕੋਈ ਰਿਸ਼ਤੇਦਾਰੀਆਂ ਨਹੀਂ, ਕੋਈ ਇਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ, ਪਤਾ ਨਹੀਂ ਕਿਵੇਂ ਕੋਈ ਇਹਨੂੰ ਰੱਬ ਨੇ ਹਿੰਮਤ ਬਖਸ਼ੀ, ਇੱਕ ਫਰਿਸ਼ਤਾ ਬਣ ਕੇ ਉਹਨਾਂ ਦੀ ਜਾਨ ਬਚਾਉਣ ਵਾਸਤੇ ਅੱਗੇ ਆ ਗਿਆ। ਸੋ ਮੈਂ ਵੱਡੇ ਪੱਤਰਕਾਰ ਜਿਹੜੇ ਸਾਡੇ ਵੀਰ ਨੇ, ਜਿਵੇਂ ਸ ਭਾਈ ਸਾਡਾ ਵੱਡਾ ਵੀਰ ਭਾਈ ਸਿਮਰਨਜੋਤ ਸਿੰਘ ਮੱਕੜ ਜਾਂ ਭਾਈ ਜਗਦੀਪ ਸਿੰਘ ਥਲੀ ਵਰਗੇ ਹੋਰ ਕਹਿੰਦੇ ਕਹਾਉਂਦੇ ਪੱਤਰਕਾਰ, ਜਿਨ੍ਹਾਂ ਦੀ ਇੱਕ ਛੋਟੀ ਜਿਹੀ ਬਣੀ ਵੀਡੀਓ ਇਹ ਇਸ ਵੀਰ ਨੂੰ ਇਹਦੀ ਜਾਣ ਪਛਾਣ ਦੂਰ ਤੱਕ ਕਰਾ ਸਕਦੀ ਹੈ, ਕਿਉਂਕਿ ਇਹਨੂੰ ਵੀ ਤਾਂ ਉੱਥੇ ਖਤਰਾ ਖੜ੍ਹਾ ਹੋ ਸਕਦਾ ਸੀ। ਇਹ ਦੱਸਦਾ ਵੀ ਬੱਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ, ਤੇ ਜਿਹੜੀ ਬੇਨਤੀ ਮੈਂ ਪਹਿਲਾਂ ਕੀਤੀ ਹੈ ਵੀ ਉਹ ਪਾਣੀ ਇੰਨਾ ਕੁ ਗੰਦਾ, ਉਹਦੇ ਵਿੱਚ ਜਾਨਵਰ ਵੀ ਵੜਨ ਤੋਂ ਕੰਨੀ ਕਤਰਾਉਂਦਾ ਹੈ। ਤੇ ਆਪਦੀ ਜਾਨ ਤੇ ਖੇਡ ਕੇ ਭਾਈ ਮਹਾਸ਼ਾ ਸਿੰਘ ਨੇ ਕਿੰਨੇ ਲੋਕਾਂ ਦੀ ਜਾਨ ਬਚਾਈ। ਤੇ ਮੈਂ ਪੱਤਰਕਾਰ ਵੀਰਾਂ ਨੂੰ ਫੇਰ ਬੇਨਤੀ ਕਰਦਾ, ਯਾਰ ਸਾਡੇ ਇਹਨਾਂ ਸਿੰਘਪੁਰੇ ਦੀਆਂ ਗਲੀਆਂ ਤੱਕ ਤੁਸੀਂ ਪਹੁੰਚ ਕਰੋ। ਆਮ ਜੇ ਕੋਈ ਮਾੜਾ ਮੋਟਾ ਜੇ ਵੀ ਕਿਸੇ ਦੀ ਕੋਈ ਹੈਲਪ ਕਰਦੇ, ਕਿਸੇ ਦਾ ਕੋਈ ਡਿੱਗਿਆ ਹੋਇਆ ਕੋਈ ਬਟੂਆ ਫੜਾ ਦੇ, ਕਿਸੇ ਦਾ ਡਿੱਗਿਆ ਹੋਇਆ ਮੋਬਾਇਲ ਫੜਾ ਦੇ, ਆਪਾਂ ਉਹਦਾ ਵੀ ਸ਼ੁਕਰਾਨਾ ਕਰਦੇ ਹਾਂ। ਤੇ ਇਸ ਵੀਰ ਨੇ ਕਿੰਨੀ ਵੱਡੀ ਹੈਲਪ ਕੀਤੀ, ਕਿੰਨੇ ਲੋਕਾਂ ਦੀ ਜਾਨ ਬਚਾਈ। ਪਰ ਮੈਨੂੰ ਇਹਨੇ ਅਫਸੋਸ ਨਾਲ ਕੱਲ੍ਹ ਸਾਡੇ ਪਿੰਡ ਨਗਰ ਕੀਰਤਨ ਸੀ ਤੇ ਅਸੀਂ ਉੱਥੇ ਵੀ ਇਹਦਾ ਸਨਮਾਨ ਕੀਤਾ ਸੀ। ਅੱਜ ਵੀ ਜਿੰਨਾ ਕੁ ਹੋ ਸਕਿਆ, ਸਾਡਾ ਕੋਈ ਬਹੁਤਾ ਵੱਡਾ ਹਾਈ ਫਾਈ ਜਥਾ ਨਹੀਂ ਵੀ ਅਸੀਂ ਕੋਈ ਬਾਹਲੇ ਧਨਾਢ ਹੋਈਏ, ਪਰ ਫਿਰ ਵੀ ਜਿੰਨਾ ਕੁ ਮੈਂ ਕਰ ਸਕਿਆ, ਜੋ ਤਿਲ ਫੁੱਲ ਸਾਡੇ ਕੋਲ ਸੀ ਅਸੀਂ ਵੀਰ ਕੋਲ ਲੈ ਕੇ ਪਹੁੰਚੇ ਹਾਂ। ਪਿੰਡ ਦੇ ਵਸਿੰਦੇ ਹੋਣ ਦੇ ਨਾਤੇ ਜਿਹਨੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ ਵੀ ਤੁਹਾਡੇ ਪਿੰਡ ਦੇ ਮਹਾਸ਼ਾ ਸਿੰਘ ਨੇ ਬੜੇ ਲੋਕਾਂ ਦੀ ਜਾਨ ਬਚਾਈ।
ਇਹ ਅਰਦਾਸ ਕਰਦੇ ਹਾਂ, ਵਾਹਿਗੁਰੂ ਵੀਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਪੱਤਰਕਾਰ ਵੀਰਾਂ ਨੂੰ ਮੈਂ ਫੇਰ ਬੇਨਤੀ ਕਰਦਾ, ਯਾਰ ਵੀਰ ਕੋਲੇ ਗੇੜਾ ਜ਼ਰੂਰ ਮਾਰੋ, ਇਹਦਾ ਹੌਸਲਾ ਅਫਜ਼ਾਈ ਕਰੋ, ਇਹ ਕੋਈ ਸੌਖਾ ਕੰਮ ਨਹੀਂ ਸੀਗਾ। ਸੋ ਵਾਹਿਗੁਰੂ ਸਭ ਨੂੰ ਖੁਸ਼ੀਆਂ ਬਖਸ਼ਣ। ਜਿਹੜਿਆਂ ਦੇ ਕੋਈ ਭਾਈ ਜਾਨੀ ਨੁਕਸਾਨ ਹੋਇਆ, ਮੇਰੀ ਦਿਲੋਂ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਕਿਉਂਕਿ ਕੋਈ ਵਿਛੜਿਆਂ ਨੂੰ ਮੋੜ ਕੇ ਤਾਂ ਨਹੀਂ ਲਿਆ ਸਕਦਾ, ਪਰ ਉਹਨਾਂ ਦੇ ਅਸੀਂ ਹੰਝੂ ਜ਼ਰੂਰ ਪੂੰਝਦੇ ਹਾਂ, ਉਹਨਾਂ ਨਾਲ ਅਸੀਂ ਹਮਦਰਦੀ ਰੱਖਦੇ ਹਾਂ। ਤੇ ਜਿਹੜਿਆਂ ਦੇ ਪਰਿਵਾਰਾਂ ਦੇ ਬੱਚਿਆਂ ਦੀ, ਵੀਰਾਂ ਦੀ, ਭੈਣਾਂ ਦੀ ਜਾਨ ਬਚਾਈ ਮਹਾਸ਼ਾ ਸਿੰਘ ਨੇ, ਉਹ ਵੀਰ ਪਰਿਵਾਰ ਅੱਜ ਵੀ ਮਹਾਸ਼ਾ ਸਿੰਘ ਨੂੰ ਫੋਨ ਕਰਕੇ ਇਹਨਾਂ ਦੇ ਅਹਿਸਾਨਮੰਦ ਹੁੰਦੇ ਰਹਿੰਦੇ ਆ। ਸੋ ਇਹ ਵੀਰ ਨੂੰ ਭਾਈ ਤੁਸੀਂ ਜ਼ਰੂਰ ਬਣਦਾ ਇੱਜ਼ਤ ਮਾਨ ਸਨਮਾਨ ਜ਼ਰੂਰ ਦਿਵਾਇਓ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।